ਇਧਰੋਂ ਬੱਸ ਆਉਂਦੀ ਸੀ, ਇਧਰੋਂ ਬਹਿ ਹੁੰਦੇ ਤੇ ਮੱਝਾਂ ਇਹਨਾਂ ਦੀਆਂ ਸਾਰੀਆਂ, ਉਹਨਾਂ ਨੇ ਆ ਕੇ ਸਿੱਧੀਆਂ ਵਿੱਚ ਟੱਕਰ ਮਾਰੀ।
ਹੂੰ ਮੋਟਰਸਾਈਕਲ ਦਾ ਤਾਂ ਕੋਈ ਉਹਦਾ ਨੁਕਸਾਨ ਨਹੀਂ ਹੋਇਆ, ਪਰ ਇੱਕ ਜਿਹੜੀ ਕਿ ਔਰਤ ਹੈ, ਇੱਕ ਲੇਡੀਜ਼, ਉਹਦੀ ਕਿ ਇਸ ਹਾਦਸੇ ਦੇ ਵਿੱਚ ਤੁਰੰਤ ਜਿਹੜੀ ਕਿ ਮੌਤ ਹੋ ਗਈ ਹੈ।
ਇਹਦਾ ਵੀਰ ਜੀ ਰੋਜ਼ ਦਾ ਹੀ ਕੰਮ ਹੈ ਨਾ, ਮੈਸਾਂ ਲੈ ਕੇ ਆਪ ਤਾਂ ਉਹਦੇ ਵਿੱਚ ਵੜ ਕੇ ਅੰਦਰ ਚਲੇ ਗਿਆ ਜੀ ਉਹ ਬਾੜੇ ਵਿੱਚ, ਤੇ ਪਰ ਹੁਣ ਤੇ ਸਾਨੂੰ ਮੁਸੀਬਤ ਖੜੀ ਕਰਤੀ ਜੀ। ਅਸੀਂ ਗਰੀਬ ਬੰਦੇ ਹੁਣ ਦੱਸ ਅਸੀਂ ਕਿੱਥੋਂ ਕੱਚੇ ਮੁਲਾਜ਼ਮਾਂ ਜੀ, ਅਸੀਂ ਕਿੱਥੋਂ ਉਹ ਕਰਾਂਗੇ।
ਰੋਜ਼ ਪੰਜਾਬ ਅਰਦਾਸਾਂ ਕਰਦਾ ਇੱਕ ਮੁੰਡਾ ਗਾਇਕ ਵਿਚਾਰਾ, ਉਹ ਵੀ ਡੰਗਰਾਂ ਕਰਕੇ ਹਸਪਤਾਲ 'ਚ ਪਿਆ। ਤੁਹਾਨੂੰ ਐ ਨਹੀਂ ਵੀ ਕਿਸੇ ਨੂੰ ਵੀ ਡਰ ਪੋ ਦਿਲ ਦੇ ਵਿੱਚ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਡੰਗਰਾਂ ਨਾਲ?
ਉਹ ਬਸ ਤੂੰ ਹੋਇਆ ਜਿਹੜਾ ਕੁਛ ਹੋਇਆ, ਉਹ ਜੇ ਕਿਸੇ ਨੇ ਮੇਰੇ ਸਿਰ ਲਾਉਣਾ ਥੋੜੀ ਮਰਜ਼ੀ ਆ।
ਹੂੰ ਨਹੀਂ। ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। ਸੋ ਮਲੇਰਕੋਟਲਾ ਧੂਰੀ ਰੋਡ ਤੇ ਖੜੇ ਹਾਂ। ਅਕਸਰ ਇਸ ਰੋਡ ਦੇ ਉੱਪਰ ਐਕਸੀਡੈਂਟ ਹੁੰਦੇ ਰਹਿੰਦੇ ਨੇ। ਸੋ ਕੁਝ ਹੀ ਮਿੰਟ ਪਹਿਲਾਂ ਇੱਕ ਪੰਜਾਬ ਰੋਡਵੇ ਦੀ ਬੱਸ ਦਾ ਇੱਥੇ ਇੱਕ ਮੋਟਰਸਾਈਕਲ ਸਵਾਰ ਦੇ ਨਾਲ ਐਕਸੀਡੈਂਟ ਹੋਇਆ। ਕਾਰਨ ਪਤਾ ਲੱਗਿਆ ਵੀ ਜਿਹੜੇ ਕਿ ਗੁੱਜਰ ਪਸ਼ੂ ਲਗਾਤਾਰ ਤੁਸੀਂ ਦੇਖਦੇ ਹੋ ਕਿ ਸੜਕਾਂ ਦੇ ਉੱਪਰ ਡੰਗਰ ਚਾਰਦੇ ਨੇ, ਸੜਕਾਂ ਦੇ ਉੱਪਰ ਡੰਗਰ ਲਈ ਫਿਰਦੇ ਨੇ, ਪੰਦਰਾਂ ਪੰਦਰਾਂ ਵੀਹ ਵੀਹ ਡੰਗਰ। ਸੋ ਉਹਨਾਂ ਦੇ ਕਾਰਨ ਜਿਹੜਾ ਕਿ ਇਹ ਹਾਦਸਾ ਹੋਇਆ। ਜਿਉਂ ਹੀ ਡੰਗਰ ਤੋਂ ਬਚਾਉਣ ਲਈ ਮੋਟਰਸਾਈਕਲ ਸਵਾਰ ਨੇ ਕੱਟ ਮਾਰਿਆ ਤਾਂ ਅੱਗੇ ਆਉਂਦੀ ਰੋਡਵੇ ਦੀ ਬੱਸ ਦੇ ਵਿੱਚ ਜਿਹੜਾ ਕਿ ਮੋਟਰਸਾਈਕਲ ਲੱਗਣ ਦੇ ਕਾਰਨ ਇੱਕ ਲੇਡੀ ਦੀ ਤੁਰੰਤ ਜਿਹੜੀ ਕਿ ਇੱਥੇ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਡੈੱਡ ਬੋਡੀ ਵਿੱਚ ਉਸ ਲੇਡੀ ਦੀ ਵਿਚਾਰੀ ਸੜਕ ਤੇ ਜਿਹੜੀ ਕਿ ਪਈ ਆ ਉਸੇ ਤਰ੍ਹਾਂ। ਅਤੇ ਇਹ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ ਜਿਹੜਾ ਕਿ ਇਹ ਮੋਟਰਸਾਈਕਲ ਆ ਜਿਸ ਦਾ ਐਕਸੀਡੈਂਟ ਹੋਇਆ। ਭਾਵੇਂ ਮੋਟਰਸਾਈਕਲ ਦਾ ਤਾਂ ਕੋਈ ਉਹਦਾ ਨੁਕਸਾਨ ਨਹੀਂ ਹੋਇਆ, ਪਰ ਇੱਕ ਜਿਹੜੀ ਕਿ ਔਰਤ ਹੈ, ਇੱਕ ਲੇਡੀਜ਼, ਉਹਦੀ ਕਿ ਇਸ ਹਾਦਸੇ ਦੇ ਵਿੱਚ ਤੁਰੰਤ ਜਿਹੜੀ ਕਿ ਮੌਤ ਹੋ ਗਈ ਹੈ। ਸੋ ਜਿਹੜਾ ਮੋਟਰਸਾਈਕਲ ਸਵਾਰ ਸੀ ਮੁੰਡਾ, ਮੋਟਰਸਾਈਕਲ ਚਲਾਉਂਦਾ ਸੀਗਾ, ਸੋ ਉਹਦੇ ਨਾਲ ਗੱਲ ਕਰਾਂਗੇ ਵੀ ਕੌਣ ਸੀ ਅਤੇ ਕਿੱਥੋਂ ਆਏ ਸੀਗੇ। ਸੋ ਉਸ ਭਰਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਤੁਹਾਡਾ?
ਸਿਮਰਜੀਤ ਜੀ।
ਤੁਸੀਂ ਚਲਾਉਂਦੇ ਸੀ ਮੋਟਰਸਾਈਕਲ?
ਹਾਂਜੀ।
ਇਹ ਕੌਣ ਸੀ ਲੇਡੀ ਜੀ ਭਰਾ?
ਇਹ ਵੀਰੇ ਲਿਫਟ ਲੈਤੀ ਦੀ ਆਪਾਂ ਤੋਂ, ਤੇ ਇਧਰੋਂ ਬੱਸ ਆਉਂਦੀ ਸੀ, ਇਧਰੋਂ ਬਹਿ ਹੁੰਦੇ ਤੇ ਮੱਝਾਂ ਇਹਨਾਂ ਦੀਆਂ ਸਾਰੀਆਂ, ਉਹਨਾਂ ਨੇ ਆ ਕੇ ਸਿੱਧੀਆਂ ਵਿੱਚ ਟੱਕਰ ਮਾਰੀ।
ਅੱਛਾ, ਹੂੰ
ਉਹ ਡਿੱਗ ਪਈ।
ਅੱਛਾ, ਮੱਝ ਮੱਝ ਨੇ।
ਹਾਂਜੀ, ਮੱਝ ਨੇ ਉਹ ਡਿੱਗ ਪਈ, ਉਹਦੇ ਥੱਲੇ ਆ ਗਈ।
ਅੱਛਾ, ਕਿੱਥੋਂ ਤੋਂ ਬੈਠੇ ਸੀ?
ਹਾਂਜੀ
ਮੇਰੇ ਕੋਲ ਬੈਠੇ ਸੀ ਤੁਹਾਡੇ ਨਾਲ?
ਹਾਂਜੀ ਹਾਂਜੀ
ਅੱਛਾ, ਕਿਹੜਾ ਪਿੰਡ ਆ ਪਤਾ ਲੱਗਿਆ? ਪਤਾ?
ਪਤਾ ਲੱਗ ਗਿਆ ਜੀ, ਹੱਥ ਨਾਲ ਜੀ।
ਅੱਛਾ, ਹਥਰਾ ਪਿੰਡ ਇਹਨਾਂ ਦਾ। ਸੋ ਬਾਕੀ ਜੀ ਹਥਨ ਪਿੰਡ ਦੀ ਜਿਹੜੀ ਕਿ ਲੇਡੀ ਸੀ, ਇਹਦੇ ਮੌਕੇ ਤੇ ਦੱਸਦੀ ਹੈ ਵੀ ਇੱਕ ਸੌ ਜਿਹੜੀ ਕਿ ਪੁਲਿਸ ਫੋਰਸ ਆ ਜਿਹੜੀ ਉਹ ਵੀ ਪਹੁੰਚ ਗਏ, ਹੁਣ ਪਹੁੰਚ ਚੁੱਕੇ। ਸੋ ਹੁਣੇ ਹੁਣੇ ਇਹਨਾਂ ਦਾ ਇੱਕ ਰੋਡਵੇ ਦੀ ਬੱਸ ਆ, ਸਰਕਾਰੀ ਬੱਸ ਦਾ ਐਕਸੀਡੈਂਟ ਹੋਇਆ। ਜਾਣਾਂਗੇ ਗੱਲਬਾਤ ਸਾਰੀ ਕੀ ਹੋਈ ਆ। ਭਰਾ ਸਾਡੇ ਨਾਲ ਜੋ ਡਰਾਈਵਰ ਆ ਬੱਸ ਦਾ, ਜਾਣਾਂਗੇ। ਭਰਾ ਜੀ, ਕੀ ਗੱਲ ਹੋਈ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਆ ਤੁਹਾਡਾ ਭਲਾ?
ਮੈਂ ਵੀਰੇ ਡਰਾਈਵਰ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪੀਆਰਟੀਸੀ ਦੀ ਗੱਡੀ ਚਲਾਉਣਾ ਜੀ ਮੈਂ।
ਕਿਹੜੀ ਰੋਡ ਬੱਸ ਆ ਇਹ?
ਬਾਈ ਜੀ ਮੈਂ ਸੰਗਰੂਰ ਡਿਪੂ ਆ ਜੀ।
ਕਿਹੜਾ ਡਿਪੂ? ਗੁਰੂ ਡਿਪੂ ਆ। ਕੀ ਗੱਲ ਹੋਈ?
ਹਾਂਜੀ, ਮੈਂ ਸਰ ਇੱਧਰੋਂ ਲੈ ਕੇ ਬੱਸ ਲੈ ਕੇ ਆ ਰਿਹਾ ਸੀਗਾ ਸੰਗਰੂਰ ਤੋਂ ਜੀ, ਤੇ ਮੈਂ ਭਸੌੜ ਤੋਂ ਸਵਾਰੀ ਚੱਕ ਕੇ ਚੱਲੇ ਆ ਰਿਹਾ ਸੀਗਾ ਜੀ, ਤੇ ਰਸਤੇ ਵਿੱਚ ਮੱਝਾਂ ਜਾ ਰਹੀਆਂ ਸੀ, ਇਸੇ ਸਾਈਡ ਤੇ ਮੱਝਾਂ ਜਾ ਰਹੀਆਂ ਸੀਗੀਆਂ ਜੀ।
ਹੂੰ
ਅੱਗੇ ਉਹ ਮੋਟਰਸਾਈਕਲ ਆ ਰਿਹਾ ਸੀ, ਮੋਟਰਸਾਈਕਲ ਦੇ ਪਿੱਛੇ ਲੇਡੀ ਜੀ ਬੈਠੇ ਸੀਗੇ ਜੀ।
ਅੱਛਾ,
ਉਹਨੇ ਝੋਟੀ ਨੇ ਜੀ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਜੀ, ਜਦੋਂ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ, ਮੋਟਰਸਾਈਕਲ ਵੀ ਗਿਰ ਗਿਆ, ਮੁੰਡਾ ਤਾਂ ਪਰਲੇ ਪਾਸੇ ਜਾ ਡਿੱਗਿਆ ਜੀ। ਬੁੜੀ ਜਿਹੜੀ ਲੇਡੀਜ਼ ਸੀ ਜੀ, ਉਹ ਅਚਾਨਕ ਬੱਸ ਦੇ ਟਾਇਰ ਕੋਲੇ ਅੜ ਗਈ ਜੀ। ਉਹ ਬੱਸ ਦੇ ਟਾਇਰ ਦੇ ਨਾਲ ਲੱਗਣ ਕਰਕੇ ਉਹਦੇ ਸੱਟ ਲੱਗ ਗਈ ਉਹਦੇ।
ਹੂੰ ਹੂੰ ਜਿਹਦੀ ਮੌਕੇ ਦੀ ਪੂਰੇ ਹੋ ਗਏ?
ਹਾਂਜੀ। ਹਾਂ ਵੀਰੇ, ਪਹਿਲਾਂ ਸਾਹ ਚੱਲਦੇ, ਹੁਣ ਤਾਂ ਸ਼ਾਇਦ ਸਾਹ ਨਹੀਂ ਚੱਲਦੇ ਉਹਨਾਂ ਸ਼ਾਇਦ ਜੀ।
ਹਾਂ, ਹੁਣ ਤਾਂ ਹਿਲਦੇ ਵੀ ਨਹੀਂ ਨਾ ਕੁਛ।
ਹਾਂਜੀ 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 ਵੀਰੇ, ਹਾਂਜੀ।
ਕੀ ਲੱਗਦਾ ਇਹ ਜਿਵੇਂ ਡਾਮ ਰੋਜ਼ ਸੁਣਦੇ ਖਬਰਾਂ ਆਪਾਂ ਹਨਾ, ਜਾਨ ਡੰਗਰ ਜਿਹੜੇ ਲਗਾਤਾਰ ਸੜਕਾਂ ਦੇ ਉੱਪਰ, ਜਾਂ Rajvir Jawanda ਵੀ ਸੜਕ- ਰੋਜ਼ ਪੰਜਾਬ ਸਾਰਾ ਅਰਦਾਸ ਕਰਦਾ, ਉਹ ਵੀ ਡ- ਕਹਿੰਦੇ ਢੱਠੇ ਲੜਦੇ ਸੀ।
ਹਾਂ ਹਾਂ ਜੀ, ਉਹ ਵੀ ਮੱਝਾਂ, ਹਾਂ ਹਾਂਜੀ ਹਾਂਜੀ ਹਾਂਜੀ, ਡੰਗਰਾਂ ਕਰਕੇ ਹੋਇਆ ਹੈ।
ਹਾਂ,
ਇਹਦਾ ਵੀਰ ਜੀ ਰੋਜ਼ ਦਾ ਹੀ ਕੰਮ ਹੈ ਨਾ, ਮੈਸਾਂ ਲੈ ਕੇ ਆਪ ਤਾਂ ਉਹਦੇ ਵਿੱਚ ਵੜ ਕੇ ਅੰਦਰ ਚਲੇ ਗਿਆ ਜੀ ਉਹ ਬਾੜੇ ਵਿੱਚ।
ਹੂੰ ਹੂੰ
ਤੇ ਪਰ ਹੁਣ ਤੇ ਸਾਨੂੰ ਮੁਸੀਬਤ ਖੜੀ ਕਰਤੀ ਜੀ ਅਸੀਂ ਗਰੀਬ ਬੰਦੇ, ਹੁਣ ਦੱਸ ਅਸੀਂ ਕਿੱਥੋਂ ਕੱਚੇ ਮੁਲਾਜ਼ਮਾਂ ਜੀ, ਅਸੀਂ ਕਿੱਥੋਂ ਉਹ ਕਰਾਂਗੇ ਜੀ।
ਨਹੀਂ, ਜੇ ਤੁਹਾਡੀ ਗਲਤੀ ਨਹੀਂ ਤੁਹਾਨੂੰ ਫਿਰ ਤਾਂ ਕੀ ਸਜ਼ਾ ਮਿਲੂਗੀ?
ਹਾਂ, ਜੇ ਗਲਤੀ ਤਾਂ ਵੀਰੇ ਹੈ ਨਹੀਂ ਸਾਡੀ, ਇਸ ਤਾਂ ਸਾਡੀ ਤਾਂ ਜਮੀ ਬਿਲਕੁਲ ਗਲਤੀ ਨਹੀਂ। ਤਾਂ ਬੱਸ ਉਹਨੇ ਆ ਕੇ ਬੱਸ ਦੇ ਟਾਇਰਾਂ ਹੁਣ ਤੁਰੀ ਜਾਂਦੀ ਮਸ਼ੀਨਰੀ ਨਾਲ ਬੰਦਾ ਜਾਣ ਬੁੱਝ ਕੇ ਅਚਾਨਕ ਹੀ ਲੱਗੇ ਜੀ ਉਹਦੇ ਵਿੱਚ ਆਪਾਂ ਥੋੜੀ।
ਸੋ ਉਹ ਵੀ ਗੁੱਜਰ ਪਰਿ- ਪਰਿਵਾਰਾਂ ਵਿੱਚੋਂ ਇੱਥੇ ਹਾਜ਼ਰ ਨੇ ਜਿਹੜੇ ਕਿ ਤੁਸੀਂ ਆਮ ਜਿਹੜੀਆਂ ਅਹ ਕੀ ਨਾਮ ਹੈ ਤੁਹਾਡਾ?
ਭਾਈ ਵੀਰੇ, ਖੜਕਾ ਹੋਇਆ ਜਾਂ ਮੈਨੂੰ ਪਤਾ ਲੱਗਿਆ, ਮੈਨੂੰ ਕੋਈ ਪਤਾ ਨਹੀਂ ਲੱਗਿਆ।
ਤੁਹਾਡੇ ਡੰਗਰ ਸੜਕ ਤੇ ਹੈਗੇ ਸੀ ਪਹਿਲਾਂ ਦੱਸੋ?
ਡੰਗਰ ਉਰਾਂ ਮੁੜਦੇ ਤੀਗੇ ਸਾਫ, ਉਰਾਂ ਮੁੜਦੇ ਤੀਗੇ, ਅੱਧੇ ਰੋਡ ਦੇ ਤੀ, ਅੱਧਾ ਮੁੜਦੇ ਤੀ ਉਰਾਂ ਪਲਾਟ ਐ ਸਾਈਡ ਸਾਈਡ ਆਉਂਦੇ ਤੀ ਜਣੀ।
ਰੋਡ ਤੇ ਹੈਗੇ ਸੀਗੇ ਸੜਕ ਤੇ? ਅੱਧੇ ਰੋਡ ਤੇ, ਅੱਧੇ ਰੋਡ ਤੋਂ ਬਾਹਰ ਸੀ। ਨਹੀਂ, ਪਰ ਰੋਡ ਹੀ ਕ੍ਰਾਸ ਕੀਤੀ ਹੈ ਸੜਕ ਡੰਗਰਾਂ ਨੇ ਉਧਰੋਂ ਇੱਧਰ।
ਨਹੀਂ, ਉਹ ਕ੍ਰੋਸ ਤਾਂ ਉੱਥੋਂ ਕਰੀ ਆ, ਫਿਰ ਸਾਈਡ ਸਾਈਡ ਆਉਂਦੇ ਤੀ ਇੱਥੇ ਇੱਥੇ ਹੀ ਪੁੱਜੇ ਤੀ ਡੰਗਰ, ਉਰਾਂ ਆਉਂਦੇ ਤੀ।
ਹੂੰ ਹੂੰ
ਖੜਕਾ ਹੋਇਆ ਜਾਂ ਪਤਾ ਲੱਗਿਆ, ਜਾਂ ਮੈਂ ਦੇਖਦੀ ਤੀ ਬੱਸ ਉੱਤੋਂ ਦੀ ਲੰਘੀ ਐ,
ਹੂੰ ਨਹੀਂ ਲਗਾ ਰੋਜ਼ ਤੁਸੀਂ ਇੰਨੇ ਕਿੰਨੇ ਕਿੰਨੇ ਡੰਗਰ ਨੇ ਤੁਹਾਡੇ ਕੋਲੇ?
ਬੱਸ ਉੱਤੋਂ ਦੀ ਲੰਘੀ, ਬੱਸ ਉੱਤੋਂ ਦੀ ਲੰਘੀ ਐ।
ਹੂੰ
ਉਹ ਬੱਸ ਤੋਂ ਹੋਇਆ ਜਿਹੜਾ ਕੁਛ ਹੋਇਆ।
ਹੂੰ
ਉਹ ਜੇ ਕਿਸੇ ਨੇ ਮੇਰੇ ਸਿਰ ਲਾਉਣਾ ਥੋੜੀ ਮਰਜ਼ੀ ਆ।
ਨਹੀਂ, ਸਿਰ ਨਹੀਂ ਲਾਉਣਾ। ਜਦੋਂ ਤੁਸੀਂ ਚਾਹੇ ਮੋਟਰਸਾਈਕਲ ਬੱਸ 'ਚ ਲੱਗਿਆ, ਤੁਹਾਡੇ ਡੰਗਰਾਂ ਨੂੰ ਬਚਾਉਣ ਦਾ ਬਚਾਉਣ ਕਰਕੇ ਉਹਦਾ ਐਕਸੀਡੈਂਟ ਹੋਇਆ ਮੋਟਰਸਾਈਕਲ ਤਾਂ ਹੀ ਉੱਕਿਆ ਉਹ।
ਹੁਣ ਇਹ ਨਹੀਂ ਮੈਨੂੰ ਪਤਾ, ਮੈਨੂੰ ਪਤਾ ਜਦ ਲੱਗਿਆ ਜਦ ਖੜਕਾ ਹੋਇਆ, ਮੈਂ ਮੂਹਰੇ ਤੀਗੀ, ਮੇਰੇ ਤੋਂ ਮਗਰ ਖੜਕਾ ਹੋਇਆ, ਮੈਂ ਦੇਖਦੀ ਹਾਂ ਜਦ ਬੱਸ ਮੂਹਰੇ ਆ ਗਏ ਉਹ।
ਤੁਸੀਂ ਕਿੱਥੇ ਸੀਗੇ ਉਦੋਂ? ਹੂੰ ਹੂੰ ਅੱਛਾ, ਤੁਹਾਨੂੰ ਪਤਾ ਨਹੀਂ ਲੱਗਿਆ ਪਹਿਲਾਂ?
ਪਹਿਲਾਂ ਕੋਈ ਪਤਾ ਨਹੀਂ ਲੱਗਿਆ।
ਇਹ ਤੁਹਾਨੂੰ ਤੁਸੀਂ ਡੰਗਰ ਇੱਕ ਨਾ ਇੰਨੇ ਕਿੰਨੇ ਡੰਗਰ ਤੁਹਾਡੇ ਕੋਲ? ਇਹ ਡੰਗਰ ਕਿੰਨੇ ਤੁਹਾਡੇ ਕੋਲ?
ਇਹ ਸਾਈਡ ਤੇ ਤੀਗੇ ਡੰਗਰ, ਇੱਕ ਸਾਈਡ ਆਉਂਦੇ ਨੇ, ਇਹ ਦਸ ਬਾਰਾਂ ਡੰਗਰ ਨੇ
ਕਿੰਨੇ ਡੰਗਰ ਨੇ? ਨਹੀਂ, ਇਹ ਸੜਕ ਤੇ ਤੁਸੀਂ ਸਰੇਆਮ ਲਈ ਫਿਰਦੇ ਹੋ। ਪਹਿਲਾਂ ਹੀ ਅਹ, ਰੋਜ਼ ਪੰਜਾਬ ਅਰਦਾਸਾਂ ਕਰਦਾ ਇੱਕ ਮੁੰਡਾ ਨ- ਗਾਇਕ ਵਿਚਾਰਾ, ਉਹ ਵੀ ਡੰਗਰਾਂ ਕਰਕੇ ਅਹ, ਹਸਪਤਾਲ 'ਚ ਪਿਆ। ਤੁਹਾਨੂੰ ਐ ਨਹੀਂ ਵੀ ਕਿਸੇ ਨੂੰ ਵੀ ਡਰ ਪੋ ਦਿਲ ਦੇ ਵਿੱਚ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਡੰਗਰਾਂ ਨਾਲ?
ਵੀ ਰੱਬ ਦਾ ਨਾਂ ਲੈ ਕੇ ਸਾਈਡ ਸਾਈਡ ਰੱਖੇ ਤੀਗੇ ਡੰਗਰ,
ਨਹੀਂ, ਸੜਕ ਤੇ ਚੜ੍ਹਨੀ ਕਾ ਚੜ੍ਹਦੀ ਕਾ ਤੁਸੀਂ ਡੰਗਰ ਫਿਰ
ਆਹ ਕੱਖਾਂ ਕਰਕੇ ਇੱਧਰ ਆਏ ਤੀ, ਹੋਰ ਕੋਈ ਚੱਕਰ ਨਹੀਂ ਸੀ।
ਜਾਂ ਡੰਗਰ ਇੰਨੇ ਲੱਖ ਲੱਖ ਰੁਪਏ ਦੀ ਮੈਸ ਲੈ ਸਕਦੇ ਹੋ, ਫਿਰ ਪ- ਹਰਾ ਚਾਰਾ ਮੁੱਲ ਲੈ ਸਕਦੇ? ਜਾਂ ਲੱਖ ਲੱਖ ਰੁਪਏ ਦੀ ਮੈਸ ਮਿਲ- ਮੁੱਲ ਲੈ ਸਕਦੇ ਹੋ ਤਾਂ ਫਿਰ ਜੇ ਦਸ ਵੀਹ ਦਾ ਹਰਾ ਚਾਰਾ ਲੈ ਲਓਗੇ ਫਿਰ ਕੀ ਕਿੱਡੀ ਗੱਲ ਆ? ਆ ਨੈਕਣ ਮਰਨ ਮੌਤਾਂ ਦਾ ਨਾ ਹੁਣ ਸੜਕਾਂ ਦੇ ਉੱਪਰ। ਗਲਤੀ ਆ ਨਾ ਮੰਨ, ਤੁਸੀਂ ਰਹਿਣੇ ਕਿੱਥੇ ਭਲਾ ਦੱਸੋ? ਤੁਹਾਡੇ ਨਾਲ ਕੌਣ ਸੀ, ਹੋਰ ਕਿੰਨੇ ਜਾਣੇ ਸੀ?
ਛੋਟਾ ਜਿਹਾ ਜਵਾਕ ਦੀ, ਉਹਦਾ ਕੋਈ ਪਤਾ ਨਹੀਂ ਕਿੱਥੇ ਹੈ।
ਹੂੰ ਨਹੀਂ, ਤੁਹਾਡਾ ਤੁਹਾਡਾ ਤੁਸੀਂ ਰਹਿਣੇ ਕਿੱਥੇ ਹੋ? ਰਹਿਣੇ ਕਿੱਥੇ ਹੋ? ਰਹਿਣੇ ਕਿੱਥੇ ਤੁਸੀਂ?
ਆਦਮਵਾਲ ਰਹਿੰਦੇ, ਆਦਮਵਾਲ।
ਤੁਹਾਡੇ ਆਧਾਰ ਕਾਰਡ ਬਣਿਆ ਸਾਰਾ ਕੁਛ?
ਸਾਰਾ ਕੁਝ ਬਣਿਆ ਹੋਇਆ ਸਾਡਾ, ਆਦਮਵਾਲ ਦੀਆਂ।
ਵੋਟਾਂ ਕਿੱਥੇ ਬਣੀਆਂ? ਆਦਮਵਾਲ ਦੀਆਂ? ਹੂੰ ਸੋ ਬਾਕੀ ਵੀ ਹੋਰ ਵੀ ਇੱਥੇ ਨੌਜਵਾਨ ਨੇ। ਹਾਂ- ਹਾਂਜੀ ਬਾਈ, ਕੀ ਨਾਮ ਆ?
ਮਨਪ੍ਰੀਤ ਸਿੰਘ ਜੀ।
ਕੀ ਮਾਮਲਾ ਜੀ? ਤੁਸੀਂ ਅ, ਵਿੱਚ ਬੈਠੇ ਸੀ ਬੱਸ ਦੇ?
ਵੀਰ ਜੀ, ਮੈਂ ਭਸੌੜ ਤੋਂ ਬੈਠਿਆ, ਟਿਕਟ ਹੈ ਮੇਰੇ ਕੋਲੇ, ਠੀਕ ਹੈ ਨਾ।
ਹੂੰ
ਮੈਂ ਸਫ਼ਰ ਕਰ ਰਿਹਾ ਸੀ, ਮੈਂ ਡਰਾਈਵਰ ਸਾਈਡ ਦੇ ਡਰਾਈਵਰ ਸਾਹਿਬ ਦੇ ਬਿਲਕੁਲ ਨਾਲ ਬੈਠਾਂਗਾ। ਮੈਂ ਸਾਰਾ ਕੁਝ ਅੱਖੀਂ ਦੇਖਿਆਗਾ। ਜਿਹੜੀਆਂ ਸੜਕ ਤੇ ਬੱਸ ਇਹ ਮੱਝਾਂ ਨੇ ਇਹਨਾਂ ਦੀਆਂ ਬਿਲਕੁਲ ਵਿਚਾਲੇ ਜਾ ਰਹੀਆਂ ਨੇਗੀਆਂ, ਠੀਕ ਹੈ ਨਾ।
ਹੂੰ
ਉਹ ਮੋਟਰਸਾਈਕਲ ਵਾਲਾ ਉਹ ਮੋਟਰਸਾਈਕਲ ਵਾਲਾ ਵੀਰ ਹੈਗਾ, ਜਦ ਉਹ ਬਰਾਬਰ ਆਇਆ ਬੱਸ ਦੇ ਯਾਰ, ਮਤਲਬ ਮੱਝਾਂ ਦੇ ਵਿਚਾਲੇ ਆ ਗਿਆ, ਮੱਝ ਨੇ ਦੇਖਦੇ ਦੇਖਦੇ ਟੱਕਰ ਮਾਰੀ ਹੈ, ਉਹ ਤੇ ਬਾਅਦ ਹੀ ਐਕਸੀਡੈਂਟ ਹੋਇਆ ਹੈਗਾ।
ਮੋਟਰਸਾਈਕਲ ਟੱਕਰ ਮਾਰੀ।
ਮੋਸ- ਮੋਟਰਸਾਈਕਲ ਨੂੰ ਮੱਝ ਨੇ ਟੱਕਰ ਮਾਰੀ ਹੈਗੀ, ਠੀਕ ਹੈ ਨਾ ਜੀ।
ਹੂੰ
ਇਹਦੇ ਵਿੱਚ ਬੱਸ ਦੇ ਡਰਾਈਵਰ ਦੀ ਕੋਈ ਗਲਤੀ ਨਹੀਂ ਗੀ, ਬੱਸ ਬਿਲਕੁਲ ਸਲੋ ਹੌਲੀ ਜਾ ਰਹੀ ਸੀਗੀ।
ਹੂੰ
ਹੁਣ ਦੇਖੋ ਜੀ, ਵੱਡਾ ਸਾਧਨ ਹੈਗਾ, ਜੇ ਮਾੜਾ ਜਿਹਾ ਵੀ ਕੋਈ ਚੀਜ਼ ਟੱਚ ਹੋਊਗੀ, ਦੇਖੋ ਇਨਸਾਨੀ ਸਰੀਰ ਦੇ ਵਿੱਚ ਹੈ ਵੀ ਕੀ, ਚਾਰ ਹੱਡੀਆਂ ਹੀ ਨੇਗੀਆਂ, ਠੀਕ ਹੈ ਨਾ।
ਹੂੰ ਹੂੰ
ਹੁਣ ਉਹ ਲੇਡੀ ਵਿਚਾਰੀ ਇੱਕ ਮੇਰੇ ਮੁਤਾਬਕ ਉਹ ਤਾਂ ਨਹੀਂ ਬਚਦੀ, ਉਹ ਤਾਂ ਪੂਰੀ ਹੋ ਗਈ ਹੋਣੀ ਹੈ, ਪਰ ਸੌ ਪਰਸੈਂਟ ਗਲਤੀ ਇਹਨਾਂ ਪਸ਼ੂਆਂ ਦੀ ਜਿਹੜੇ ਰੋਡ ਦੇ ਉੱਤੇ ਨਜਾਇਜ਼ ਘੁੰਮਦੇ ਹੈਗੇ, ਠੀਕ ਹੈ ਨਾ ਜੀ।
ਹੂੰ ਅੱਗੇ ਵੀ ਪਾ- ਮੈਂ ਪਹਿਲਾਂ ਵੀ ਜਿਵੇਂ ਗੱਲ ਕਰੀ ਆ ਵੀ ਹੁਣ ਰੋਜ਼ ਕਹਿੰਦੇ, ਫਿਰ ਕਹਿੰਦੇ ਅਰਦਾਸਾਂ ਕਰੋ ਨਾ ਜਦੋਂ ਕੋਈ ਐਸਾ ਭਾਣਾ ਵਰਤ ਜਾਂਦਾਗਾ।
ਇਹਦੇ ਤੇ ਸਾਡਾ ਵੀਰ Rajvir Jawanda ਗਾਇਕ, ਪਹਿਲਾਂ ਤੁਸੀਂ ਦੇਖ ਲਓ ਜੀ ਆਪਣੇ ਫੋਰਟਿਸ ਦੇ ਵਿੱਚ ਜੇਰੇ ਇਲਾਜ ਹੈਗਾ, ਠੀਕ ਹੈ ਨਾ।
ਹੂੰ
ਸਰਕਾਰ ਤੋਂ ਮੰਗ ਕਰਦੇ ਆ ਜੀ, ਕਾਰਵਾਈ ਕਰੋ ਜੀ, ਬਿਲਕੁਲ ਸਖਤ ਕਾਰਵਾਈ ਕਰੋ, ਇਹ ਰੋਡ ਦੇ ਉੱਤੇ ਡੰਗਰ ਬਿਲਕੁਲ ਨਹੀਂ ਚੜ੍ਹਨੇ ਚਾਹੀਦੇ।
ਨਹੀਂ, ਉਰੇ ਉਰੇ ਜਿਹੜਾ ਮਲੇਰਕੋਟਲਾ ਦਾ ਪ੍ਰਸ਼ਾਸਨ ਆ, ਉਹ ਤਾਂ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ, ਅੱਗਾਂ ਲੱਗੀਆਂ ਪਤਾ ਲੱਗ ਜਾਂਦੀਆਂ ਨੇ, ਹੋਰ ਸਾਰੇ ਮਾਮਲੇ ਪਤਾ ਲੱਗ ਜਾਂਦੇ ਨੇ, ਉਹਨਾਂ ਨੂੰ ਡੰਗਰ ਹੀ ਪਤਾ ਲੱਗਦਾ ਵੀ ਸਾਰੇ ਸੜਕਾਂ ਤੇ ਫਿਰਦੇ ਨੇ।
ਹਾਂਜੀ, ਆ ਬਿਲਕੁਲ ਬਿਲਕੁਲ। ਆ ਚਾਰ ਦਿਨਾਂ ਨੂੰ ਤੁਸੀਂ ਦੇਖ ਲਿਓ, ਕਿਸਾਨ ਵੀਰ ਕੋਈ ਮਾੜੀ ਮੋਟੀ ਅੱਗ ਲਾਊਗਾ, ਹੁਣ ਪੁਲਿਸ ਪਹੁੰਚ ਜੂਗੀ। ਆ ਪੂਰਾ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ, ਹਾਲੇ ਤੱਕ ਇੱਕ ਗੱਡੀ ਨਹੀਂ ਪਹੁੰਚੀ ਇੱਥੇ, ਨਾ ਇੱਕ ਸੌ ਬਾਰਾਂ ਵਾਲੀ ਐਂਬੂਲੈਂਸ ਪਹੁੰਚੀ ਹੈ, ਨਾ ਪੁਲਿਸ ਵਾਲਾ ਕੋਈ ਪ੍ਰਸ਼ਾਸਨ ਪਹੁੰਚਿਆ।
ਹੂੰ ਕਾਲ ਕੀਤੀ ਐਂਬੂਲੈਂਸ ਤੇ ਉਹ?
ਬਿਲਕੁਲ ਜੀ, ਇੱਥੇ ਘੱਟੋ ਘੱਟ ਦਸ ਬੰਦਿਆਂ ਨੇ ਕਾਲ ਕਰਤੀ, ਮੈਂ ਖੁਦ ਇੱਕ ਸੌ ਬਾਰਾਂ ਤੇ ਫੋਨ ਲਾਇਆ ਜੀ, ਕਿਸੇ ਨੇ ਰਿਸੀਵ ਹੀ ਨਹੀਂ ਕੀਤਾ ਹੈਗਾ।
ਹੂੰ ਸੋ ਵਾ- ਵਾਕਈ ਜੀ, ਵਾਕਈ ਜੀ, ਇਹ ਪਸ਼ੂ ਜਿਹੜੇ ਕਿ ਸੜਕਾਂ ਦੇ ਉੱਪਰ ਨੇ, ਇਹਨਾਂ ਨਾਲ ਲਗਾਤਾਰ ਹਾਦਸੇ ਹੁੰਦੇ ਨੇ ਅਤੇ ਲਗਾਤਾਰ ਪੰਜਾਬ ਵਿੱਚ ਮੌਤਾਂ ਹੁੰਦੀਆਂ ਨੇ।
ਕੀ ਕਰੋਗੇ ਕਿ ਇਹੋ ਜਿਹੇ ਪ੍ਰਸ਼ਾਸਨ ਦੇ ਕੰਮ ਨੇ ਜੀ।
ਸੋ ਇਹ ਇੱਕ ਵੱਡਾ ਸਵਾਲ ਹੈ, ਕਦੋਂ ਰੁਕਣਗੀਆਂ ਇਸ ਤਰ੍ਹਾਂ ਦੀਆਂ ਮੌਤਾਂ ਜਿਹੜੀਆਂ ਸੜਕਾਂ ਦੇ ਉੱਪਰ ਹੁੰਦੀਆਂ ਨੇ? ਜਿਹੜੀਆਂ ਕਹਿ ਦਈਏ ਵੀ ਐਕਸੀਡੈਂਟ ਵੀ ਕੋਈ ਵਾਹਨ ਦੀ ਅਣਗਹਿਲੀ ਕਾਰਨ ਨਹੀਂ, ਸਿਰਫ ਜਿਹੜੇ ਪਸ਼ੂ ਨੇ, ਇਹ ਡੰਗਰ ਨੇ ਜਿਹੜੇ ਕਿ ਸੜਕਾਂ ਦੇ ਉੱਪਰ ਫਿਰਦੇ ਨੇ ਅਤੇ ਅਚਾਨਕ ਇੱਕ ਅ, ਮੋਟਰਸਾਈਕਲ ਨੂੰ ਜਾਂ ਟੱਕਰ ਮਾਰਦੇ ਨੇ ਜਾਂ ਕਿਸੇ ਗੱਡੀ ਨੂੰ ਟੱਕਰ ਮਾਰਦੇ ਨੇ, ਤਾਂ ਜ਼ਰੂਰ ਇਹਦੇ ਵਿੱਚ ਕਿਸੇ ਨਾ ਕਿਸੇ ਨੁਕਸਾਨ ਹਰ ਜ਼ਰੂਰ ਹਰ ਵਾਰੀ ਹੁੰਦਾਗਾ। ਇਹ ਸੜਕ ਰੋਡ ਦੇ ਉੱਪਰ ਵੀ ਹੁਣ ਤੱਕ ਪਤਾ ਹੀ ਨਹੀਂ ਡੰਗਰਾਂ ਕਰਕੇ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ, ਪਰ ਹਜੇ ਤੱਕ ਜਿਹੜੇ ਕਿ ਇਹਨਾਂ ਤੇ ਕੋਈ ਪ੍ਰਸ਼ਾਸਨ ਵੱਲੋਂ ਨਕੇਲ ਨਹੀਂ ਪਾਈ ਗਈ। ਕੀ ਇਸ ਤਰ੍ਹਾਂ ਮੌਤਾਂ ਹੁੰਦੀਆਂ ਰਹਿਣਗੀਆਂ ਜਾਂ ਪ੍ਰਸ਼ਾਸਨ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਅ, ਇਹਨਾਂ ਦਾ ਕੋਈ ਹੱਲ ਕਰੇਗਾ, ਵੱਡਾ ਸਵਾਲ ਹੈ। ਸੋ ਵਾਕਈ ਜੀ, ਇਹ ਰੋਡਵੇ ਦੀ ਬੱਸ ਆ ਜਿਹੜੀ ਅ, ਜਿਸ ਨਾਲ ਐਕਸੀਡੈਂਟ ਹੋਇਆ, ਦੱਸ ਦਈਏ ਤਾਂ ਔਰਤ ਨੇ ਮਲੇਰਕੋਟਲਾ ਯੂਨੀਅਨ, ਜੋ ਸਿਰਫ ਇੱਥੋਂ ਢਾਈ ਤਿੰਨ ਕਿਲੋਮੀਟਰ ਦੂਰ ਆ, ਉੱਥੋਂ ਮੋਟਰਸਾਈਕਲ ਤੇ ਕਿਸੇ ਨਾਲ ਲਿਫਟ ਲਈ ਅਤੇ ਲਿਫਟ ਤੋਂ ਬਾਅਦ ਇਸ ਜਗ੍ਹਾ ਤੇ ਆ ਕੇ ਜਿਹੜਾ ਕਿ ਇਹ ਭਿਆਨਕ ਐਕਸੀਡੈਂਟ ਹੋ ਗਿਆ। ਕੀ ਪਤਾ ਸੀ ਉਸ ਔਰਤ ਨੂੰ ਵੀ ਮੈਂ ਲਿਫਟ ਲੈ ਕੇ ਜਿਸ ਮੋਟਰਸਾਈਕਲ ਤੇ ਜਾਂਦੀ ਆ ਜਾਂ ਜਿਸ ਮੋਟਰਸਾਈਕਲ ਨੂੰ ਮੈਂ ਹੱਥ ਦੇ ਕੇ ਰੋਕਿਆ, ਉਹਦੀ ਲਿਫਟ ਮੰਗੀ ਆ, ਕੀ ਪਤਾ ਸੀ ਕਹਿੰਦੀ ਵੀ ਉਹ ਵੀ ਉਹਦਾ ਜਿਹੜਾ ਇਹ ਮੌਤ ਦਾ ਇਹ ਮੋਟਰਸਾਈਕਲ ਕਾਰਨ ਬਣ ਜਾਏਗਾ ਜਾਂ ਉਹ ਮੋਟਰਸਾਈਕਲ ਨੂੰ ਉਸ ਥਾਂ ਤੇ ਲੈ ਜਾਏਗਾ ਜਿੱਥੇ ਉਹਦੀ ਮੌਤ ਲਿਖੀ ਹੋਈ ਹੈ। ਸੋ ਬਹੁਤ ਭਿਆਨਕ ਐਕਸੀਡੈਂਟ ਜਿਹੜਾ ਕਿ ਇੱਥੇ ਹੋਇਆਗਾ। ਸੋ ਇੱਕ ਵਾਰ ਫੇਰ ਜ਼ਰੂਰ ਕਹਾਂਗਾ ਵੀ ਜਿਹੜੇ ਇਹ ਗੁੱਜਰ ਡੰਗਰ ਪਸ਼ੂ ਪੰਦਰਾਂ ਪੰਦਰਾਂ ਵੀਹ ਵੀਹ ਪਸ਼ੂ ਲੈ ਕੇ ਵੱਡੇ ਵੱਡੇ ਹਾਈਵੇ ਰੋਡਾਂ ਦੇ ਉੱਪਰ ਅ, ਆਮ ਦੇਖੇ ਜਾਂਦੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਪ੍ਰਸ਼ਾਸਨ ਨੂੰ ਜਿਹੜੇ ਕਿ ਫੈਸਲੇ ਲੈ ਕੇ ਇਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਹੀ ਜਿਹੜੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਮੌਤਾਂ ਪੰਜਾਬ ਤੋਂ ਹੋਣ ਤੋਂ ਘਟਣਗੀਆਂ। ਸਾਥੀ ਮਨਪ੍ਰੀਤ ਦੇ ਨਾਲ ਪਰਮੀਤ ਸੰਗਾਲਾ, ਧੰਨਵਾਦ ਜੀ।